ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਦੇ ਬੋਲੇ ਹੋਏ ਝੂਠ ਨੂੰ ਲੈ ਕੇ ਮੈਂ ਤੁਹਾਡੇ ਸਾਹਮਣੇ ਰੋਬਰੂ ਹੋਇਆ ਹਾਂ ਜਾਖੜ ਸਾਹਿਬ ਆਸਤੇ ਤੇ ਹੀ ਕਹਿਣਾ ਚਾਹੁੰਦੇ ਆ ਕਿ ਤੂੰ ਇਧਰ ਉਧਰ ਕੀ ਬਾਤ ਨਾ ਕਰ ਇਹ ਬਤਾ ਕਿ ਝੂਠ ਕਿਉਂ ਬੋਲਾ ਪੰਜਾਬ ਦੀਆਂ ਪੰਜਾਬ ਦੇ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀਆਂ ਪੰਜਾਬ ਦੀਆਂ ਜਿਹੜੀਆਂ ਚਾਕੀਆਂ ਵਪੰਜਾਬ ਦੇ ਜਿਹੜੇ ਭਾਰਤ ਦੀ ਭਾਜਪਾ ਸਰਕਾਰ ਨੇ ਜਿਸ ਤਰੀਕੇ ਨਾਲ 26 ਜਨਵਰੀ ਦੀ ਪਰੇਡ ਤੋਂ ਨਕਾਰਿਆ ਜਿਹੜੀ ਐਂਟੀ ਪੰਜਾਬ ਭਾਜਪਾ ਦਾ ਰੁਖ ਰਿਹਾ ਹੈ ਉਸ ਰੁਖ ਤੇ ਪੜਦੇ ਪਾਉਣ ਲਈ ਸੁਨੀਰ ਜਾਖੜ ਜੀ बार-बार ਜਿਹੜਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਝੂਠ ਬੋਲ ਰਹੇ ਹੁਣ ਜਦੋਂ ਮਿਨਿਸਟਰੀ ਆਫ ਡਿਫੈਂਸ ਭਾਰਤ ਸਰਕਾਰ ਨੇ ਕਲੈਰੀਫਾਈ ਕਰਤਾ ਕਿ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ ਦੇ ਕਨਸੈਪਟ ਭੇਜੇ ਸੀ ਸੈਂਟਰ ਸਰਕਾਰ ਨੂੰ ਉਹਦੇ ਚ ਕਿਤੇ ਵੀ ਨਾ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਸੀ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਦੀ ਫੋਟੋ ਸੀ ਫਿਰ ਇਸ ਗੱਲ ਦਾ ਜਿਹੜਾ ਜਿਹੜਾ ਝੂਠ ਬੋਲਿਆ ਜਾਖੜ ਸਾਹਿਬ ਨੇ ਲੋਕਾਂ ਪੰਜਾਬ ਦੇ ਲੋਕਾਂ ਨਾਲ ਉਹਦੇ ਲਈ ਹਜੇ ਤੱਕ ਵੀ ਉਹਨਾਂ ਨੇ ਨਾ ਤੇ ਮਾਫੀ ਮੰਗੀ ਹੈ ਨਾ ਕੋਈ ਸਬੂਤ ਦਿੱਤਾ ਹੈ ਔਰ ਕੱਲ ਵੀ ਇੱਕ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਫਿਰ ਕਿਹਾ ਨਹੀਂ ਜੀ ਮੈਂ ਆਪਣੀ ਗੱਲ ਤੇ ਖੜਾ ਹਾਂ ਤੇ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਜਾਖੜ ਸਾਹਿਬ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਜਾਂ ਸਬੂਤ ਦਿਓ ਤੁਸੀਂ ਕਰਨਾ ਚਾਹੀਦਾ ਸੀ ਤੁਹਾਨੂੰ ਕਿ ਤੁਸੀਂ ਪੰਜਾਬ ਦੇ ਹੱਕ 'ਚ ਸਟੈਂਡ ਲੈਂਦੇ ਕਿ ਜਿਹੜੀ ਭਾਜਪਾ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਆ ਡਿਸਕ੍ਰਿਮੀਨੇਸ਼ਨ ਕਰ ਰਹੀ ਆ ਪੰਜਾਬ ਦੇ ਪੰਜਾਬੀਆਂ ਦਾ ਅਪਮਾਨ ਕਰ ਰਹੀ ਆ ਪੰਜਾਬ ਦੇ ਸ਼ਹੀਦਾਂ ਦਾ ਭਾਜਪਾ ਨੇ ਜਿਹੜਾ ਅਪਮਾਨ ਕੀਤਾ ਉਹਦੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਬਾਹਰ ਧਰਨਾ ਲਾਉਣ ਦੀ ਬਜਾਏ ਤੁਸੀਂ ਪੋਚੇ ਪਾਏ ਪਰਦੇ ਪਾਏ ਝੂਠ ਬੋਲਿਆ ਹੁਣ ਜਦੋਂ ਤੁਹਾਡਾ ਝੂਠ ਫੜਿਆ ਗਿਆ ਤੇ ਉਸ ਤੋਂ ਬਾਵਜੂਦ ਤੁਸੀਂ ਇਹ ਗੱਲ ਨੂੰ ਨਾ ਤਾਂ ਤੁਸੀਂ ਮਾਫੀ ਮੰਗ ਰਹੇ ਹੋ ਨਾ ਕੋਈ ਸਬੂਤ ਦੇ ਰਹੇ ਹੋ ਅਸੀਂ ਫੇਰ ਅੱਜ মিডিਆ ਦੇ ਸਾਥੀਆਂ ਦੇ ਰਾਹੀਂ ਪੰਜਾਬ ਭਾਜਪਾ ਦੇ ਪ੍ਰਧਾਨ ਕਿਉਂਕਿ ਕੋਈ ਛੋਟਾ ਮੋਟਾ ਲੀਡਰ ਕਹਿ ਦਿੰਦਾ ਤੇ ਕੋਈ ਗੱਲ ਨਹੀਂ ਗੱਲ ਆਈ ਗਈ ਹੋ ਜਾਂਦੀ ਸੀ ਪੰਜਾਬ ਦੇ ਭਾਜਪਾ ਦੇ ਸਟੇਟ ਪ੍ਰੈਜ਼ੀਡੈਂਟ ਇੱਕ ਅਹਿਮ ਜ਼ਿੰਮੇਵਾਰੀ ਜਾਖੜ ਸਾਹਿਬ ਤੁਸੀਂ ਨਿਵਾ ਰਹੇ ਹੋ ਜਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਤੋਂ ਮਾਫੀ ਨਹੀਂ ਨਾ ਮੰਗ ਲੈਂਦੇ ਤੇ ਜਾਖੜ ਸਾਹਿਬ ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣਾ ਮਾਫੀ ਤੁਹਾਡੇ ਕੋਲ ਮੰਗਵਾ ਕੇ ਛੱਡਾਂਗੇ ਨਹੀਂ ਤੇ ਇਹ ਲਾਲੋ ਸਾਹਿਬ ਵੀ ਪਿੰਡ ਛੱਡੋ ਤੁਸੀਂ ਤੇ ਸ਼ਹਿਰਾਂ ਚ ਵੀ ਵੜਨ ਜੋਗੇ ਨਹੀਂ ਰਹਿਣਾ ਕਿਉਂਕਿ ਪੰਜਾਬੀਆਂ ਦਾ ਜਿਹੜਾ ਅਪਮਾਨ ਪੰਜਾਬ ਦੇ ਗਰਮ ਇਤਿਹਾਸ ਦਾ અપਮਾਨ ਸਾਡੇ ਸ਼ਹੀਦ ਸੂਰਵਿਰੰਦ ਦਾ અપਮਾਨ ਜਿਹੜਾ ਭਾਜਪਾ ਦੀ ਕੇਂਦਰ ਸਰਕਾਰ ਨੇ ਕੀਤਾ ਹੈ ਜਿਹੜਾ ਵਿਤਕਰਾ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ ਪੰਜਾਬ ਤੇ ਅਣਕੀ ਲੋਕ ਕਦੀ ਮਾਫ ਨਹੀਂ ਕਰਨਗੇ ਔਰ ਇਸ ਕਰਕੇ ਜਾਖਰ ਸਾਹਿਬ ਜੇ ਤੁਸੀਂ ਵਾਕਈ ਪੰਜਾਬੀ ਪੁੱਤ ਦਾ ਦਾਵਾ ਕਰਦੇ ਹੋ ਪੰਜਾਬੀਅਤ ਦਾ ਦਾਵਾ ਕਰਦੇ ਹੋ ਪੰਜਾਬੀ ਹੋਣ ਦਾ ਦਾਵਾ ਕਰਦੇ ਹੋ ਤੇ ਆਪਣੇ ਇਸ ਫਰੇਬ ਲਈ ਝੂਠ ਲਈ ਗਮਰਾਹ ਕੋਨ ਬਿਆਨ ਦੀ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਔਰ ਇਹ ਲਗਾਤਾਰ ਆਮ ਆਦਮੀ ਪਾਰਟੀ ਪੰਜਾਬ ਦੀ ਤੁਹਾਡਾ ਖੇਡਾ ਨਹੀਂ ਛੱਡਣ ਵਾਲੀ ਜੇ ਤੁਸੀਂ ਸੋਚੋ ਕਿਉਂਕਿ ਤੁਸੀਂ ਬਹੁਤ ਜਿਹਨੂੰ ਕਹਿ ਸਕਦੇ ਆ ਇਹ ਤੁਸੀਂ ਵੱਡਾ ਅਪਰਾਧ ਕੀਤਾ ਹੈ ਤੁਸੀਂ ਇੱਕ ਹਿਸਟੋਰੀਕਲ ਡੇ ਤੇ ਪੰਜਾਬ ਨੂੰ ਜਿਸ ਤਰੀਕੇ ਨਾਲ ਅਣਗੌਲਿਆ ਗਿਆ ਤੁਸੀਂ ਉਸ ਨੂੰ ਡਿਫੈਂਡ ਕਰਨ ਲਈ ਪੰਜਾਬ ਦੇ ਲੋਕਾਂ ਨਾਲ ਝੂਠ ਬੋਲਿਆ ਆਵਾਜ਼ ਦੀ ਪਾਰਟੀ ਦੀ ਸਰਕਾਰ ਨੂੰ ਹੀ ਬਦਲਾਅ ਕਰਨ ਦੀ ਸਾਜਿਸ਼ ਹੈ। ਔਰ ਇਹ ਤੁਹਾਡਾ ਹੀ ਖੜਾ ਮਸਲ ਹੈ। ਤੋਂ ਅੱਜ ਦਾ ਤੇ ਵਿਸ਼ਾ ਬਹੁਤ ਕੋਈ ਸੀ ਕਿਉਂਕਿ ਇਹ ਹਮ ਵਿਸ਼ਾ ਇਸ ਕਰਕੇ ਹੈ ਕਿ ਪੰਜਾਬ ਸਟੇਟ ਦੀ ਯੂਨਿਟ ਦੇ ਪ੍ਰਧਾਨ ਵੱਲੋਂ ਜਿਹੜਾ ਝੂਠ ਬੋਲਿਆ ਗਿਆ ਜਿਹਨੂੰ ਕਨਟਰੈਡਿਕਟ ਪੀਐਸਡੀ ਸਰਕਾਰ ਨੇ ਕੀਤਾ ਕਲੈਰੀਫਾਈ ਦੇਸ਼ ਦੀ ਸਰਕਾਰ ਨੇ ਕੀਤਾ ਜਿਹੜੀ ਇਹਨਾਂ ਦੀ ਪਾਰਟੀ ਸਰਕਾਰ ਹੈ ਇਸ ਕਰਕੇ ਐਮ ਹੋ ਜਾਂਦਾ ਹੈ। ਕਿਉਂਕਿ ਪੰਜਾਬੀਆਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਪਾਜਪਾ ਨੇ ਕੀਤੀ ਆ ਇਸ ਕਰਕੇ ਖੜਾ ਆਸੀਂ ਛੱਡਣ ਵਾਲੇ ਨਹੀਂ ਆ ਤੋਂ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤੇ ਕਰ ਸਕਦੇ ਹਾਂ ਜੀ ਇਹ ਜੀ ਸਵਾਲ ਰੱਖਿਆ ਹੈ ਕਿ ਜੀ ਮੈਂ ਨਾ ਇਹ ਤੋਂ ਬਗੈਰ ਕੋਈ ਸਵਾਲ ਪੁੱਛਣਾ ਨਹੀਂ ਆ ਅੰਮ੍ਰਿਤਪੁਰ ਦੇ ਮੁੱਦੇ ਬਾਰੇ ਉਹ ਕਿਹਾ ਕਿ ਦੋਵਾਂ ਨਾਲ ਜਿਹੜਾ ਗੱਲ ਕਰੀਏ ਉਸ ਦਾ ਬਸ ਕੋਈ ਨਹੀਂ ਕਿ ਕਿਹੜਾ ਜਿਹੜਾ ਮੁੱਦਾ ਹੈ ਕੰਡਕਟ ਦੇ ਲੈਣਾ ਨਹੀਂ ਜੀ ਦੇਖੋ ਗਵਰਨਰ ਸਾਹਿਬ ਦਾ ਜਿਹੜਾ ਕੰਡਕਟ ਹੈ ਉਹ ਬਹੁਤ ਹੀ ਮਤਲਬ ਜਿਹਨੂੰ ਕਹਿ ਸਕਦੇ ਹੋ ਇਸ ਕਰਕੇ ਸ਼ੱਕ ਦੇ ਘੇਰੇ ਚੋਂਦਾ ਕਿਸੇ ਵੀ ਬੰਦੇ ਕੋ ਕਾਨੂੰਨੀ ਤੌਰ ਤੇ ਘੱਟੋ-ਘੱਟ ਹਾਇਰ ਕੋਰਟ ਚ 30 ਦਿਨ ਦੇ ਟਾਈਮ ਹੁੰਦਾ ਅਪੀਲ ਕਰਨ ਦੇ ਅਮਨ ਰੋੜਾ ਜੀ ਵਾਲੇ ਮਾਮਲੇ ਚ ਵੀ ਜੇ 30 ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਲੀ ਆ ਕੀ ਜਲਦਬਾਜੀ ਆ ਇੱਕ ਪਾਸੇ ਤੇ ਪੰਜਾਬ ਦੇ ਲੋਕਾਂ ਵਾਸਤੇ ਪਾਸ ਕੀਤੇ ਗਏ ਵਿਧਾਨ ਸਭਾ ਦੇ ਬਿੱਲ ਤੇ ਗਵਰਨਰ ਸਾਹਿਬ ਕਈ ਕਈ ਮਹੀਨੇ ਦਬ ਕੇ ਬੈਠੇ ਰਹਿੰਦੇ ਆ ਜਾਂ ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਲੀ ਚ ਐ ਇੰਨੇ ਮਤਲਬ ਜਲਦਬਾਜੀ ਚ ਐ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਹੈ ਅਪੀਲ ਕਰਨ ਦਾ ਲੀਗਲ رائے ਲੈਣ ਦਾ ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ ਔਰ ਸੰਵਿਧਾਨ ਨੇ ਦਿੱਤਾ ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ ਫਟਾਫਟ ਚਿੱਠੀ ਲੈ ਕੇ ਇਸ ਕਰਕੇ ਅਸੀਂ ਕਹਿੰਨੇ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹੀਮ ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ ਪੰਜਾਬੀਆਂ ਦਾ ਪੱਖ ਨਹੀਂ ਹੁੰਦੇ ਈਵਨ ਕਈ ਕਈ ਵਾਰ ਉਹਨਾਂ ਨੇ ਆਪਣੀ ਜਿਹੜੀ ਕਨਸਟੀਟਿਊਸ਼ਨਲ ਮਰਿਆਦਾ ਆ ਉਹਦਾ ਵੀ ਉਲੰਘਣ ਕੀਤਾ ਉਹਨੂੰ ਲੰਘਿਆ ਉਹਨਾਂ ਨੇ ਇਸ ਜਲਦਬਾਜੀ 'ਚ ਇਹ ਵੀ ਨਹੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਐ ਅਪੀਲ ਕਰਨ ਦੇ ਹੱਕ ਉਹ ਤੇ ਜਿਹਨਾਂ ਕੋ ਹੈਗੇ ਆ ਜਿੰਨਾ ਚਿਰ ਉਹ ਘੱਟੋ-ਘੱਟ ਤੇ ਸੰਵਿਧਾਨ ਤੀ ਦਿਨ ਦਿੰਦਾ ਮੈਂ ਜਿ ਤਰ੍ਹਾਂ ਕਿਹਾ ਤੇ ਗਵਰਨਰ ਸਾਹਿਬ ਨੂੰ ਕੀ ਨਹੀਂ ਜਲਦਬਾਜੀ ਆ ਕਿ ਆਵਾਜ਼ੀ ਪਾਰਟੀ ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵਾਰ-ਵਾਰ ਦੁਹਰਾ ਤੇ ਜਿਹਨੂੰ ਕਹਿ ਸਕਦੇ ਹੋ ਬਦਲੇ ਦੀ ਭਾਵਨਾ ਵਾਲਾ ਵਰਤਾਰਾ ਹੁੰਦਾ ਹੈ ਗਵਰਨਰ ਸਾਹਿਬ ਤੁਹਾਡੇ ਅਹੁਦੇ ਨੂੰ ਵਾਦੀ ਪੋਜੀਸ਼ਨ ਨੂੰ ਗਰਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ ਹੈ ਪਰ ਉਹਨਾਂ ਨੇ ਜਿਹੜਾ 26 ਜਨਵਰੀ ਦੇ ਅਮਰਦਨ ਸਾਹਿਬ ਦਾ ਛੱਡਾ ਕਰਾਇਆ ਜਿਹੜਾ ਉਸ ਤੋਂ ਵੀ ਸਵਾਲ ਚੱਲ ਰਿਹਾ ਹੈ ਕਿ ਉਹ ਵੀ ਜਿਹੜਾ ਹੈ ਉਹਨੂੰ ਨਾ ਨਹੀਂ ਕਰਨਾ ਚਾਹੀਦਾ ਅਗਰ ਦੇ ਕੇ ਸਾਥ ਨਹੀਂ ਜੀ ਦੇਖੋ ਉਹ ਮੈਂ ਤਾਂ ਉਹ ਤੇ ਸਵਾਲ ਤਾਂ ਖੜਾ ਹੋਊਗਾ ਕਿ ਲੀਗਲੀ ਉਹਨਾਂ ਨੂੰ ਕੋਈ ਉਹ ਉਹ ਉਹਦੇ ਚ ਇਨਵੈਲਿਡ ਹੋ ਜਾਂਦੇ ਆ ਇਹ ਇਲੇਕ ਲਾ ਹੋ ਜਾਂਦੇ ਲੈਜੀਟਿਮੇਟ ਹੋ ਜਾਂਦੇ ਆ ਹਜੇ ਤੇ ਉਹਨਾਂ ਕੋ ਅਪੀਲ ਕਰਨ ਦੇ 30 ਦਿਨ ਉਹ ਵੀ ਪੂਰੇ ਨਹੀਂ ਹੋਏ ਤਾਂ ਕਿ ਅਸੀਂ ਕਹਿ ਰਹੇ ਆ ਕਿ ਗਵਰਨਰ ਸਾਹਿਬ ਨੂੰ ਇੰਨੀ ਕਾਲੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਬਿੱਲ ਜਿਹੜੇ ਵਿਧਾਨ ਸਭਾ ਪਾਸ ਕਰਦੀ ਕਈ ਕਈ ਮਹੀਨੇ ਪੈਂਡਿੰਗ ਰਹਿੰਦੇ ਆ ਜਾਂ ਪ੍ਰੈਜ਼ੀਡੈਂਟ ਨੂੰ ਭੇਜ ਦਿੰਦੇ ਆ ਸੋ ਇਹ ਗਵਰਨਰ ਸਾਹਾ ਦਾ ਪੂਰਾ ਦੋਹਰਾ ਤੇ ਡਬਲ ਸਟੈਂਡਰਡ ਵਾਲਾ ਮਾਪਦੰਡ ਹੈ ਉਹ ਸਾਹਮਣੇ ਆ ਰਿਹਾ ਡੈਫੀਨੇਟਲੀ ਦੇਖੋ ਮੈਨੂੰ ਲੱਗਦਾ ਹੈ ਵੀ ਬੜਾ ਸੰਜੀਦਾ ਗੰਭੀਰ ਵਿਸ਼ਾ ਆ ਔਰ ਅਸੀਂ ਇਹਦੇ ਤੇ ਕੋਈ ਵੀ ਜਲਦਬਾਜ਼ੀ ਚ ਗੱਲ ਨਹੀਂ ਕਰਨਾ ਚਾਹੁੰਦੇ ਲੇਕਿਨ ਆਉਣ ਵਾਲੇ ਸਮੇਂ ਚ ਪੰਜਾਬ ਸਰਕਾਰ ਡੈਫੀਨੇਟਲੀ ਇਸ ਇਸ਼ੂ ਨੂੰ ਟੇਕ ਅਪ ਵੀ ਕਰੂਗੀ ਇਨਵੈਸਟੀਗੇਟ ਵੀ ਕਰੂਗੀ ਔਰ ਜਿੱਥੇ-ਜਿੱਥੇ ਵੀ ਜਾਤੀਆਂ ਹੋਈਆਂ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਜਵਾਬਦੇਹੀ ਵੀ ਠਰਾਈ ਜਾਊਗੀ ਡੈਫੀਨੇਟਲੀ ਇਸ ਤੇ ਕਾਰਵਾਈ ਹੋਊਗੀ

ਪੰਜਾਬ ਸਰਕਾਰ ਗੁਰੂ ਸਾਹਿਬ ਦੀ ਬੇਅਦਬੀ ਦੇ ਕੇਸਾਂ ਨੂੰ ਲੈ ਕੇ ਬਹਿਬਲ ਕਲਾ ਕੋਟਪੂਰਾ ਗੋਲੀकांड ਨੂੰ ਲੈ ਕੇ ਬਹੁਤ ਗੰਭੀਰ ਔਰ ਸੰਜੀਦਾ ਹੈ ਔਰ ਅਸੀਂ ਅਕੋਰਡਿੰਗ ਟੂ ਲਾ ਉਹਨੂੰ ਇਨਵੈਸਟੀਗੇਟ ਵੀ ਕਰ ਰਹੇ ਆਂ ਔਰ ਮਾਨਜੋਗ ਅਦਾਲਤਾਂ ਚ ਰੱਖ ਰਹੇ ਆਂ ਔਰ ਡੈਫੀਨਿਟਲੀ ਇਹ ਸਾਡੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਕਿ ਇਹ ਇਨਸਾਫ ਤੇਗ-ਦਮਗ ਦੇਊਗੀ ਸਰਕਾਰ ਔਰ ਡੈਫੀਨਿਟਲੀ ਪੰਜਾਬ ਦੇ ਲੋਕਾਂ ਨਾਲ ਕੀਤਾ ਵਾਦਾ ਪੂਰਾ ਕਰਾਂਗੇ ਇੰਨਾ ਹੀ ਮੈਂ ਇਸ ਵਿਸ਼ੇ ਤੇ ਕਹਿਣਾ ਚਾਹੁੰਦਾ बहुत बहुत धन्यवाद नहीं डेफिनेटली सरकार ने नोटिस लिया है इनवैसिगे मार की और आने वाले समय च बेहतर टैक्नोलॉजी वरती जाए और जेलांोरिटी होर पुख्ता की जाए और ਕੋਈ ਘਟਨਾਵਾਂ ਨਾ ਹੁਣ ਪਹਿਲਾਂ ਤੇ ਸਾਰੀ ਘਟਨਾ ਦੀ ਕੀ ਕਾਰਨ ਰਹਿ ਆ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਆ ਔਰ ਜੋ ਜੋ ਲੋਕਾਂ ਦੀ ਇੱਥੇ ਜਵਾਬਦੇਹੀ ਫਿਕਸ ਹੋਊਗੀ ਜਾਂ ਜਿਨ੍ਹਾਂ ਦੀ ਲਾਪਰਵਾਹੀ ਸਾਹਮਣੇ ਆਊਗੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਔਰ ਭਵਿੱਖ ਵਾਸਤੇ ਵੀ ਅਸੀਂ ਪੁਖਤਾ ਟੈਕਨੋਲੋਜੀ ਦਾ ਇਸਤੇਮਾਲ ਕਰਕੇ ਅਸੀਂ ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦਾ ਇਹ ਬੜਾ ਸਪਸ਼ਟ ਮੰਨਣਾ ਹੈ ਕਿ ਜਿਹੜਾ ਇਹ ਗੁੰਡਾ ਤੰਤਰ ਪਿਛਲੇ ਸਰਕਾਰਾਂ ਨੇ ਫਲਾਇਆ ਗੁਮਰਾਹ ਕਰਕੇ ਨੌਜਵਾਨਾਂ ਨੂੰ ਇਹਨਾਂ ਨੂੰ ਸਿਰੇ ਤੋਂ ਅਸੀਂ ਖਤਮ ਕਰਨਾ ਔਰ ਲਗਾਤਾਰ ਉੱਤੇ ਲੱਗ ਕੇ ਬਾਧ ਰਹੇ ਆ ਮੈਂ ਇਹਦੇ ਚ ਇਹਦੇ ਚ ਮੈਂ ਲੱਗ ਕੁਝ ਬਲੈਕਸ਼ੀਪ ਹੈਗੀਆਂ ਮੈਂ ਤੁਹਾਨੂੰ ਦੱਸਾਂ ਤਾਂ ਹੀ ਦੇਖਿਆ ਹੋਣਾ ਜਦੋਂ ਕਪੂਰਥਲੇ ਵਾਲਾ ਵੀ ਜੇਲ੍ਹ ਵਾਲਾ ਇਨਸੀਡੈਂਟ ਸਾਹਮਣੇ ਆਇਆ ਸੀ ਉਦੋਂ ਵੀ ਕੁਝ ਅਫਸਰ ਸਹਿਬਾਨਾਂ ਦੀ ਜਿਹੜੀ ਲਾਪਰਵਾਹੀ ਸਾਹਮਣੇ ਆਈ ਸੀ ਸਰਕਾਰ ਨੇ ਵੀ ਜੇਟ ਰਿਐਕਸ਼ਨ ਲਿਆ ਸੀ ਸੋ ਕਈ ਬਲੈਕਸ਼ੀਪ ਸਿਸਟਮ ਚ ਹੈਗੇ ਆ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਆ ਉਹਨਾਂ ਦੇ ਸਿਰ ਖਿਲਾਫ ਕਾਰਵਾਈ ਵੀ ਕਰ ਰਹੇ ਆ ਤੋਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਚ ਸਾਰੀਆਂ ਚੀਜ਼ਾਂ ਦਰੁਸਤ ਵੀ ਹੋਣਗੀਆਂ ਔਰ ਸਭ ਤੋਂ ਜ਼ਰੂਰੀ ਮਾਨ ਸਾਹਿਬ ਦੀ ਸਰਕਾਰੇ ਕਰ ਰਹੀ ਜਿਹੜੀ ਕਮੀ ਜਿੱਥੇ ਮਿਲ ਰਹੀ ਉਹਨੂੰ ਪੜਦੇ ਨਹੀਂ ਪਾਇਆ ਜਾ ਰਿਹਾ ਉਹਦੇ ਖਿਲਾਫ ਕਾਨੂੰਨ ਦੀ ਤੌਰ ਤੇ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ ਜਿਸ ਦੀ ਫਾਈਲ ਜਾਨ ਤੋਂ ਹਰ ਜੀ 13 ਨੂੰ ਜਾਰੀ ਜਾ ਰਹੇ ਹੈ ਜੇਕਰ ਜੇ ਕੋਈ ਕੰਮ ਕਰ ਲੋ ਇਹਦਾ ਜਿਹੜਾ ਬਜਟ ਹੈ ਇਸ ਬਜਟ ਨੂੰ ਲੈ ਕੇ ਬਹੁਤ ਸਵਾਲ ਚੁੱਕੇ ਬਜਟ ਬਹੁਤ ਜ਼ਿਆਦਾ ਹੈ ਸਰਕਾਰ ਕੋਲ ਨਹੀਂ ਦੇਖੋ ਕੋਈ ਬਜਟ ਦੀ ਪ੍ਰੋਬਲਮ ਨਹੀਂ ਹੈ ਸਰਕਾਰ ਦਾ ਇਹ ਬੜਾ ਸਪਸ਼ਟ ਮਨ ਹੈ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਵਾਰ ਗੱਲ ਕਹੀ ਸੀ ਦੀ ਅਸੀਂ ਤੇ इवन ਇਹ ਇਸ ਕੀਤੇ ਵੀ ਕੰਮ ਕਰ ਰਹੇ ਹਾਂ ਕਿ ਜਿਹੜੇ ਹੀਨਸ ਕ੍ਰਾਈਮ ਚ ਇਨਵੋਲਡ ਲੋਕ ਆ ਉਹਨਾਂ ਲਈ ਇੱਕ ਅਲੱਗ ਤੋਂ ਜੇਲ ਬਣਾਈਏ ਹਾਈ ਸਕਿਉਰਿਟੀ ਜੇਲ ਜਿਸ ਤਰ੍ਹਾਂ ਬਟਿੰਡਾ ਉਸ ਤੋਂ ਵੀ ਲੱਗ ਤਾਂ ਕਿ ਉੱਥੇ ਨੇੜੇ ਤੇੜੇ ਵੀ ਕਿਸੇ ਤਰ੍ਹਾਂ ਦੀ ਟੈਕਨੋਲੋਜੀ ਕੋਈ ਇਸਤੇਮਾਲ ਨਾ ਕਰੇ ਸਰਕਾਰ ਉੱਤੇ ਵੀ ਕੰਮ ਕਰ ਰਹੀ ਸੋ ਤਮਾਮ ਤਰੀਕੇ ਨਾਲ ਅਸੀਂ ਉਪਰਾਲੇ ਕਰ ਰਹੇ ਹਾਂ ਸੋ ਮੈਨੂੰ ਲੱਗਦਾ ਥੋੜਾ ਬਹੁਤ ਸਮੇਂ ਤੇ ਲੱਗਦਾ ਹੈ ਹਰ ਚੀਜ਼ਾਂ ਨੂੰ ਦਰੁਸਤ ਕਰਨ ਚ ਉਹ ਵਾਲੇ ਟਾਈਮ 'ਚ ਇਹ ਚੀਜ਼ ਇਸ ਸਮੱਸਿਆ ਤੋਂ निजात ਮਿਲੂਗੀ ਡੈਫੀਨਿ ਬੱਲ ਇਹ ਸਿੱਧਾ ਗੱਲ ਕਿ ਉਹ ਕੈਮੀ ਉਹ ਦੋਸਤਾਂ ਦੇ ਚੇਦੇ ਦੇ ਉਹ ਯਾਰਾ ਬਰ ਬੋਲ ਰਹੇ ਨੇ ਕਿ ਅੱਜ ਤੋਂ ਕੰਮ ਕਰਦੇ ਨੇ ਤਾਂ ਇਸ ਕਿਤੇ ਨਹੀਂ ਚਲੇ ਨਾ ਕਰ ਸਕਦੇ ਜਿਹੜੇ ਚੀਜ਼ਾਂ ਤੋਂ ਹੋਈ ਹੈ ਉਹਨੇ ਇਹ ਚੀਜ਼ ਕਿ ਬੜੇ ਬਣਾ ਰਹੇ ਨੇ ਕਿ ਕਿਸੇ ਤਰੀਕੇ ਦੀ ਇਹ ਵੀ ਮਤਲਬ ਬਹੁਤ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਸ ਮਾਮਲੇ ਤੇ ਸਰਕਾਰੀ ਵੀ ਇਤਨੀ ਇਨਕੁਆਇਰੀ ਮਾਰ ਕੀਤੀ ਹੈ ਸਾਰੇ ਪੱਖ ਜਦੋਂ ਬਾਹਰ ਆਣਗੇ ਉਸ ਤੋਂ ਬਾਅਦ ਹੀ ਉਰਤੇ ਕੋਈ ਕਨਕਲੂਡ ਕੀਤਾ ਜਾ ਸਕਦਾ ਹੈ ਲੇਕ ਡੈਫੀਨਿਟਲੀ ਲਾਪਰਵਾਹੀ ਹੋਈ ਹੈ ਕਾਰਵਾਈ ਵੀ ਹੋਊਗੀ ਲਾਗੂ ਹੋ ਦੇ ਲੋਕ ਜੀ ਸਿਰ ਉੱਤੇ ਇਹ ਦੇਖ ਕੇ ਉਹ ਸੁਪਰ ਡਾਗ ਹੈ ਉਹ ਜਿੰਦ ਲਈ 8 ਮਿੰਟ ਤੋਂ ਹੋ ਗਿਆ ਉਹ ਬੜੇ ਹੈਰਾਨ ਹੋ ਜਾਂ ਫਾਸਟ ਹੋ ਜਾਂਦੇ ਨੇ ਬੋਲਾ ਦੋ ਨੀ ਉੱਤੇ ਉੱਤੇ ਹਰ ਇੱਕ ਥਾਂ ਤੇ ਕਾਰਵਾਈ ਹੋ ਰਹੀ ਹੈ ਉੱਤੇ ਹਰ ਇੱਕ ਥਾਂ ਤੋਂ ਕਰ ਹੀ ਰਹੇ ਹਾਂ ਜਿੱਥੇ ਜਿੱਥੇ ਵੀ ਕੋਈ ਕੋਤਾਈ ਹੋ ਰਹੀ ਹੈ ਸਰਕਾਰ ਐਕਸ਼ਨ ਲੈ ਰਹੀ ਉਹ ਬਹੁਤ ਧੰਨਵਾਦ